ਕੀ ਚੁਗਤੀ ਮੇਰਾ ਨਾਮ ਵਰੁਣ ਗੁਪਤਾ ਜੀ ਮੈਂ ਕਸ਼ਮੀਰੈ ਨੂੰ ਦੋ ਆਪਣੇ ਕੰਮ ਜਾ ਰਹੇ ਹਾਂ ਮੇਰਾ ਫਰੈਂਡ ਹੈ ਇਹ ਮੈਂ ਵੇਖਿਆ ਕੋਈ ਕੀ ਗੱਲਬਾਤ ਹੋਈ ਹੈ ਇਹ ਅੱਜ ਉਹ ਸੋਲੇ ਆਦੀਮ ਲਾਇਮਾ ਦੀ ਬੜੀ ਵਧੀਆ ਤੇ ਨਾਤੀ ਕਰਕੇ ਸਾਡਾ ਰਾਜਿੰਦਰ ਦਾ ਟਾਈਮ ਤੇ ਪੈਸਾ ਦੋਵਾਂ ਦਾ ਸਾਡਾ ਬਚਾ ਆਇਆ ਵਾ ਕਿਉਂਕਿ ਟਾਈਮ ਬਹੁਤ ਵੇਸਟੇਜ ਹੋਣਾ ਸਾਡਾ ਇਹ ਭਾਜੀ ਇਹ ਜੇਕਰ ਤੁਸੀਂ ਦੇ ਦੇਵੇ ਲਾਲਸਨ ਚੌਕ ਆ ਇਹ ਸਾਡੇ ਸ਼ਹਿਰ ਦੀ ਆਰਮਾਨ ਸ਼ਾਨ ਆ ਜੀ ਇੱਕ ਸਾਰਾ ਸਿਵਲ ਆਇੰਦਾ ਮੋੜ ਰਾਮਬਾਬ ਸਾਰਾ ਛ ਟੌਪ ਕਲਾਸ ਪੋਰਸ਼ਰੀਆ ਕਰਿਆ ਜਾਂਦਾ ਉਹਦੇ ਵਿੱਚ ਦਿਨ ਦਿਹਾੜੇ ਕੰਮ ਹੁੰਦਾ ਪਿਆ ਤੇ ਬਹੁਤ ਬੁਰੀ ਗੱਲ ਆ ਪਰ ਫਿਰ ਵੀ ਚਲੋ ਸਾਡੇ ਜਿਹੜੇ ਮੁਲਾਇਮ ਭਰਾ ਤੇ ਖਲੋਤੇ ਨੇ ਇਹਨਾਂ ਦੀ ਬੜੀ ਮੁਸਤਦੀ ਹੈ ਕਿ ਬਈ ਸਾਡਾ ਟਾਈਮ ਸਾਡਾ ਪੈਸਾ ਜਿਹੜਾ ਇਹਨਾਂ ਨੇ ਬਚਾ ਲਿਆ ਬੈਟਰੀ ਸਾਡੀ ਬਚ ਗਈ ਹੈ ਇਹਦੇ ਤੁਹਾਨੂੰ ਪਤਾ ਹੈ ਕੰਮ ਛੋਟਾ ਜਿਹਾ ਕੰਮ ਕਰਾਣ ਜਾਓ ਇੱਕ ਛੋਟਾ ਜਿਹਾ ਕੰਮ ਕਰਾਣ ਜਾਓ ਦਿਹਾੜੀ ਖਤਮ ਹੋ ਜਾਂਦੀ ਹੈ ਭਾਜੀ ਦਿਨ ਸਾਢੇ 11:00 ਤੇ ਵੱਜ ਗਏ ਅੱਧੇ ਨਾਲੇ ਸ਼ੁਰੂ ਨਹੀਂ ਹੋਇਆ ਕੰਮ ਦੇ ਲੋਕੀ ਚੱਲੇ ਨੇ ਤੇ ਕੰਮ ਸਾਰਾ ਖਰਾਬ ਹੋ ਜਾਂਦਾ ਵਾ ਇਹ ਗੱਲਬਾਤ ਹੈਗੀ ਹੈ ਚਲੋ ਇਹ ਫਿਰ ਵੀ ਅਸੀਂ ਇਹਨਾਂ ਦੀ ਵਧੀਆ ਗੱਲ ਇਹਨਾਂ ਨੇ ਕੰਮ ਕੀਤਾ ਹੋਰ ਇਸ ਤਰ੍ਹਾਂ ਦੀ ਸ਼ਕਤੀ ਰੱਖਣੀ ਚਾਹੀਦੀ ਹੈ ਕਿ ਮੌਕੇ ਤੇ ਕੰਮ ਹੋ ਜਵੇ ਰਾਹੁਲ ਤਲਵਾਰ ਤੁਸੀਂ ਇੱਥੇ ਗੱਡੀ ਲਾਈ ਸੀ ਹਾਂਜੀ ਮੈਂ ਸਾਹਮਣੇ ਅਮਨਦੀਪ ਹਸਪੀਟਲ ਆਇਆ ਸੀ ਕੋਈ ਐਡਮਿਟ ਸੀ ਤੇ ਇਹਨਾਂ ਦਾ ਫੋਨ ਆਇਆ ਕਿ ਤੁਹਾਡੀ ਗੱਡੀ ਦੀ ਬੈਟਰੀ ਬਾਹਰ ਪਈ ਹੈ ਕੋਈ ਬੰਦੇ ਉਹ ਚੋਰ ਕੱਟ ਕੇ ਭੱਜ ਗਏ ਹੋਣੇ ਹੈ ਤੇ ਇਹਨਾਂ ਦਾ ਬੜਾ ਬੜਾ ਧੰਨਵਾਦ ਹੈ ਕਿ ਇਹਨਾਂ ਨੇ ਮੇਰਾ ਬਹੁਤ ਸਹਾਇਤਾ ਕੀਤੀ ਹੈ ਤੁਸੀਂ ਕਿੱਥੇ ਆਏ ਸੀ ਅਮਨਦੀਪ ਹਸਪੀਟਲ ਪੇਸ਼ੈਂਟ ਦੇ ਹਾਂਜੀ ਹਾਂਜੀ ਨਹੀਂ ਉਹਨਾਂ ਨੂੰ ਮੀਟ ਕਰਾਣ ਆਇਆ ਸੀ ਤੇ ਤੁਸੀਂ ਗੱਡੀ ਤੇ ਲੱਗੀ ਗੱਡੀ ਲੱਗੀ ਸੀ ਤੇ ਇਹਨਾਂ ਦਾ ਫੋਨ ਆਇਆ ਪੁਲਿਸ ਮਾਜਨਾ ਕੇ ਤੁਹਾਡੀ ਗੱਡੀ ਦੀ ਬੈਟਰੀ ਕੱਢਦੇ ਬੰਦੇ ਵੱਡੀ ਬੈਟਰੀ ਬਾਹਰ ਪਈ ਹੈ ਤੇ ਉਹ ਕੱਟ ਕੇ ਬੰਦੇ ਭੱਜ ਗਏ ਆ ਪੇਰ ਉਹਨਾਂ ਲੈ ਨਹੀਂ ਸੀ ਆ ਲੈ ਨਹੀਂ ਇਹਨਾਂ ਬਹੁਤ ਬਹੁਤ ਧੰਨਵਾਦ ਕਿ ਕਿ ਨਹੀਂ ਚੌਂਕਾ ਚੌਂਕਾ 90 ਚੌਂਕਾ ਸਰ ਆਪਣਾ ਨਾਮ ਪਵਨ ਕੁਮਾਰ ਜੀ ਸਰ ਅਸੀਂ ਨਾ ਦੇਖਿਆ ਤੇ ਦੂਰੋਂ ਨਾ ਬੰਦੇ ਭੱਜੇ ਆ ਬੰਦੇ ਭੱਜੇ ਆ ਤੇ ਅਸੀਂ ਦੇਖਿਆ ਕਿ ਨੰਨ ਦਾ ਇੱਥੇ ਨਾ ਆਲੇ ਦੁਆਲੇ ਦੇਖਿਆ ਤੇ ਇਹਦੇ ਨਾ ਗੱਡੀ ਦਾ ਬੋਨਟ ਚੁੱਕਿਆ ਹੋਇਆ ਸੀ ਬੋਨਟ ਚੁੱਕਿਆ ਹੋਇਆ ਤੇ ਬੋਨਟ ਦੇ ਉਹਦੇ ਅਗਲੇ ਬੰਨੇ ਨਾ ਬੈਟਰੀ ਪਈ ਹੋਈ ਸੀ ਤੇ ਗੱਡੀ ਦਾ ਨੰਬਰ ਰਿਸਰਚ ਕਰਕੇ ਤੇ ਇਹਨਾਂ ਦੇ ਵਾਰਸਾ ਦੇ ਹਵਾਲੇ ਬੈਟਰੀ ਨੂੰ ਕਰ ਦਿੱਤਾ ਗਿਆ। ਪਤਾ ਫੜ ਲਿਆ? ਨਹੀਂ ਬੰਦੇ ਤੇ ਦੌੜ ਗਏ ਨਾ ਦੇਖ ਕੇ ਸਾਨੂੰ ਬਾਥਰੂਮ ਕਰਨ ਆਏ ਸੀ। ਇਹ ਸਾਨੂੰ ਦੇਖ ਕੇ ਤੇ ਦੌੜ ਗਏ। ਬੈਟਰੀ ਛੱਡ ਕੇ ਭੱਜ ਗਏ। ਹਾਂ ਬੈਟਰੀ ਅੱਗੇ ਪਈ ਸੀ। ਅਸੀਂ ਆ ਕੇ ਦੇਖਿਆ ਨਾ ਇਹ ਬੋਨਟ ਚੁੱਕਿਆ ਸੀ। ਅੱਗੇ ਆ ਕੇ ਮਿਲ ਕੇ ਕਿੱਥੇ ਕੰਮ ਕਰਦੇ। ਕੋਣ ਹੈਗੇ? ਇਹ ਅਮਨਦੀਪ ਮੈਡੀ ਸਿਟੀ ਆਏ ਸੀ। ਇਹਨਾਂ ਨੇ ਗੱਡੀ ਇੱਥੇ ਲਾਈ ਸੀ ਤੇ ਜਿਹੜੇ ਜਿਨ੍ਹਾਂ ਨੇ ਬੈਟਰੀ ਵਾਲਾ ਇਹਨਾਂ ਨੂੰ ਦੇ ਦਿੱਤੀ ਹੋਈ ਐ ਜੇ ਕੋਈ ਕੋਈ ਮਾਮਲੇ ਆਏ ਇਹੋ ਜਿਹੇ ਬੈਟਰੀਆ ਘਟਣ ਦੇ ਕੋਈ ਅਸੀਂ ਬਹੁਤ ਭੱਜੀ ਤਦਾਦ ਦੇ ਵਿੱਚ ਗੱਡੀਆਂ ਲੱਕੀਆਂ ਦੋ ਘੋਸਤਾਂ ਤੋਂ ਲੰਮੀਆਂ ਆਪਣੇ ਪਰਿਵਾਰਾਂ ਦਾ ਅੱਗੇ ਵੀ ਕਿਹਨਾਂ ਦਾ ਅੱਗੇ ਦਾ ਤਾਂ ਨਹੀਂ ਸਾਨੂੰ ਪਤਾ ਤੇ ਅਸੀਂ ਜਦੋਂ ਬੰਦੇ ਦੇਖੇ ਨਾ ਭੱਜੇ ਅਸੀਂ ਫਿਰ ਦੇਖਿਆ ਕਿ ਇੱਥੇ ਨਾ ਬੈਟਰੀ ਅੱਗੇ ਪਈ ਹੋਈ ਗੱਡੀ ਤੇ ਕਹਿੰਦੇ ਤੁਸੀਂ ਤੁਹਾਡੀ ਟੋਪੀ ਕਰਕੇ ਤੁਹਾਡੀ ਗੱਜਤ ਕਰਕੇ ਬੈਟਰੀ ਬੈਟਰੀ ਤੇ ਨੁਕਸਾਨ ਹੋ ਅਸੀਂ ਹਾਂਜੀ ਹਾਂਜੀ ਹਾਂਜੀ